ਹਾਂਜੀ ਦੋਸਤੋ, ਕੀ ਹਾਲ ਹੈ? ਠੀਕ ਹੋ? ਸਿਹਤ ਵਧੀਆ ਤੁਹਾਡੀ? ਤਿਆਰੀ ਤੁਹਾਡੀ ਕਿਵੇਂ ਚੱਲ ਰਹੀ ਹੈ? ਸੋ ਤਿਆਰੀ ਉਮੀਦ ਕਰਦੇ ਹਾਂ ਕਿ ਤਿਆਰੀ ਤੁਹਾਡੀ ਠੀਕ ਚੱਲਦੀ ਹੋਵੇਗੀ। ਸੋ ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਆਹ ਤੁਸੀਂ third grade Punjabi ਵਾਲੇ ਜਿਹੜੇ ਵਿਦਿਆਰਥੀ ਹੈ, ਇਹ ਵੀ ਥੋੜ੍ਹਾ ਜਿਹਾ ਵਿਚਾਰੇ ਦੁਵਿਧਾ ਦੇ ਵਿੱਚ ਹੈ ਨਾ, ਮਤਲਬ ਰੀਟ ਮੇਨਸ ਦੀ ਤਿਆਰੀ ਕਰਨ ਵਾਲੇ ਵਿਦਿਆਰਥੀ ਹੈ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਉਹ ਸੈਕਿੰਡ ਗ੍ਰੇਡ ਦੀ ਵੀ ਤਿਆਰੀ ਕਰ ਰਹੇ ਹੋਣਗੇ ਅਤੇ third grade mains ਦੀ ਵੀ। ਖੈਰ ਕੋਈ ਗੱਲ ਨਹੀਂ, ਕਈ ਵਿਦਿਆਰਥੀਆਂ ਦਾ ਰੀਟ ਨਹੀਂ ਕਲੀਅਰ ਹੋਇਆ, ਕੋਈ ਦਿੱਕਤ ਨਹੀਂ ਹੈ। ਕੋਈ ਇਹ ਆਪਣਾ ਕੋਈ ਐ ਤਾਂ ਹੈ ਨਹੀਂ ਸੀ ਵੀ ਇੱਕੋ ਇੱਕ ਚਾਂਸ ਹੀ ਸੀ ਆਪਣੇ ਕੋਲੇ ਵੀ ਇਸ ਤੋਂ ਬਾਅਦ ਕੋਈ ਮੌਕਾ ਨਹੀਂ ਮਿਲਣਾ, ਇਸ ਤੋਂ ਬਾਅਦ ਕੋਈ ਰਾਹ ਬੰਦ ਹੋ ਗਿਆ, ਇਸ ਤਰ੍ਹਾਂ ਕੁਛ ਨਹੀਂ ਆ, ਕੋਈ ਦਿੱਕਤ ਨਹੀਂ ਹੈ। ਰੀਟ ਜਿਹਦਾ ਨਹੀਂ ਕਲੀਅਰ ਹੋਇਆ ਕੋਈ ਗੱਲ ਨਹੀਂ, ਸੈਕਿੰਡ ਗ੍ਰੇਡ ਦੀ ਤਿਆਰੀ ਕਰੋ, ਅੱਗੇ ਰੀਟ ਦੀ ਵੈਕੈਂਸੀ ਫੇਰ ਆ ਜਾਊਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਰਾਮ ਨਾਲ ਤਿਆਰੀ ਲੱਗੇ ਰਹੋ। ਤਿਆਰੀ ਜਿਹੜੀ ਕਈ ਵਾਰੀ ਕੀ ਹੁੰਦਾ, ਜਿਹੜਾ ਲੰਮਾ ਸਮਾਂ ਤਿਆਰੀ ਕਰਦਾ ਤਾਂ ਉਹ ਮੈਨੂੰ ਜਿੱਥੇ ਤੱਕ ਲੱਗਦਾ ਵੀ ਉਹਨੂੰ ਫਿਰ ਸਫਲਤਾ ਵੀ ਉਸੇ ਹਿਸਾਬ ਨਾਲ ਵਧੀਆ ਮਿਲਦੀ। ਸੋ ਕੋਈ ਦਿੱਕਤ ਨਹੀਂ, ਘਬਰਾਉਣ ਦੀ ਲੋੜ ਨਹੀਂ, ਆਪਣੇ ਆਪ ਨੂੰ ਸਮਾਂ ਦਿਓ, ਥੋੜ੍ਹਾ ਜਿਹਾ ਸਬਰ ਰੱਖੋ। ਅੱਜ ਆਪਾਂ ਕੀ ਗੱਲ ਕਰਾਂਗੇ, ਸਭ ਤੋਂ ਪਹਿਲਾਂ ਤੁਹਾਨੂੰ ਜ਼ਰੂਰੀ ਦੱਸ ਦਿੰਦਾ, third grade mains ਦੀ ਗੱਲ ਕਰਾਂਗੇ, ਪੰਜਾਬੀ ਦੀ ਪਲੱਸ ਜੀਕੇ ਦੀ, ਤੇ ਨਾਲ ਨਾਲ ਮੈਂ ਥੋੜ੍ਹਾ ਜਿਹਾ ਸੈਕਿੰਡ ਗ੍ਰੇਡ ਦੇ ਨਾਲ ਕੰਪੈਰੀਜ਼ਨ ਵੀ ਕਰਦਾ ਜਾਊਂਗਾ, ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਵਿਦਿਆਰਥੀਆਂ ਦਾ ਇੱਕ ਭੁਲੇਖਾ ਵੀ ਹੈ ਵੀ ਸੈਕਿੰਡ ਗ੍ਰੇਡ third grade ਮਤਲਬ ਸਿਲੇਬਸ ਆ ਜਿਹੜਾ ਉਹ ਕਿਤੇ ਨਾ ਕਿਤੇ ਮੈਚ ਹੁੰਦਾ ਹੀ ਹੈ। ਆਹ ਜਿਹੜਾ ਸਿਲੇਬਸ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ third grade Punjabi ਦਾ ਸਿਲੇਬਸ ਹੈ ਤੇ ਇਹ ਨਾ ਸਾਰਾ ਦਾ ਸਾਰਾ ਸਿਲੇਬਸ ਇਹ ਬਈ ਮੈਚ ਹੁੰਦਾ, ਇਹ ਮੈਚ ਹੁੰਦਾ ਸੈਕਿੰਡ ਗ੍ਰੇਡ ਦੇ ਨਾਲ। ਸੈਕਿੰਡ ਗ੍ਰੇਡ ਦਾ ਸਿਲੇਬਸ ਤਾਂ ਲੰਮਾ ਚੌੜਾ ਹੈ, ਪੰਜਾਬੀ ਦਾ ਸਿਲੇਬਸ ਥੋੜ੍ਹਾ ਜਿਹਾ ਜ਼ਿਆਦਾ। ਤੇ ਇਹ ਦੇਖ ਲਓ ਤੁਸੀਂ, ਇਹ ਇਹਦਾ ਮਤਲਬ ਵੀ ਤੁਹਾਨੂੰ ਵੀ ਐਂ ਲੱਗਦਾ ਵੀ ਠੀਕ ਹੈ ਵੀ ਆਪਾਂ ਸੈਕਿੰਡ ਗ੍ਰੇਡ ਦੀ ਤੁਸੀਂ ਤਿਆਰੀ ਕਰ ਹੀ ਰਹੇ ਹੋਵੋਗੇ, ਹੈ ਨਾ। ਤੇ ਬਸ ਇੰਨਾ ਵੀ ਸੈਕਿੰਡ ਗ੍ਰੇਡ ਦਾ ਲੈਵਲ ਆ ਜਿਹੜਾ ਇਹ ਥੋੜ੍ਹਾ ਜਿਹਾ ਹਾਰਡ ਰਹਿੰਦਾ ਪੇਪਰ ਦਾ। third grade ਦਾ ਲੈਵਲ ਹੈ ਜਿਹੜਾ ਉਹ ਬਹੁਤ ਹੀ ਬੇਸਿਕ ਜਿਹਾ ਲੈਵਲ ਰਹਿੰਦਾ। ਉਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਕੋਈ ਐਡੀ ਗੱਲ ਨਹੀਂ ਹੁੰਦੀ ਜੀ ਪੇਪਰ ਦੀ, ਪਤਾ ਨਹੀਂ ਕੀ ਕਾਰਨ ਹੈ ਇਹਦੇ ਪਿੱਛੇ, ਚਲੋ ਕਾਰਨ ਜੋ ਵੀ ਹੋਵੇ, ਪਰ ਇਹ ਮੈਂ ਵੇਖਿਆ ਵੀ ਪਿਛਲੀ ਵਾਰ ਜਿਹੜਾ third grade ਦਾ ਪੇਪਰ ਸੀ ਬਹੁਤ ਹੀ ਬੇਸਿਕ ਜਿਹਾ ਸੀਗਾ। ਮੈਂ ਪਿਛਲੀ ਵਾਰ ਵੀ ਤਿਆਰੀ ਕਰਵਾਈ ਸੀਗੀ ਤੇ ਮੈਂ ਤਾਂ ਵਿਦਿਆਰਥੀਆਂ ਨੂੰ ਇਹੀ ਕਹਿੰਦਾ ਰਿਹਾ ਵੀ ਬੱਚਿਓ ਜੀਕੇ ਪੜ੍ਹੋ, ਪਿਆਰੇ ਬੱਚਿਓ। ਤੁਸੀਂ ਕਹੋਗੇ ਸਰ ਤੁਸੀਂ ਤੋਤੇ ਵਾਂਗੂ ਇੱਕ ਹੀ ਰੱਟ ਲਾ ਰੱਖੀ ਆ, ਉਹੀ ਗੱਲ ਕਹੀ ਜਾਂਦੇ ਰਹਿੰਦੇ ਤੁਸੀਂ, ਸਰ ਜੀਕੇ ਪੜ੍ਹੋ, ਜੀਕੇ ਪੜ੍ਹੋ, ਕਿਉਂਕਿ ਮੈਂ ਰੀਟ ਦੇ ਇਤਿਹਾਸ ਤੋਂ ਜਾਣੂ ਹੈ, ਖਾਸ ਕਰਕੇ ਰੀਟ ਪੰਜਾਬੀ ਦੇ third grade mains Punjabi ਦੀ ਗੱਲ ਕਰਾਂਗਾ। ਮੈਨੂੰ ਪਤਾ ਇਹਨਾਂ ਚੀਜ਼ਾਂ ਦਾ ਵਿਦਿਆਰਥੀ ਕਿੱਥੇ ਮਾਰ ਖਾਂਦਾ। ਪੰਜਾਬੀ ਦਾ ਵਿਦਿਆਰਥੀ ਹੈ ਜਿਹੜਾ ਉਹਦਾ ਵੈਸੇ ਹੀ ਜੀਕੇ ਕਮਜ਼ੋਰ ਹੁੰਦਾ, ਤੇ ਦੂਜਾ ਉਹਨੂੰ ਲੱਗਦਾ ਮੈਂ ਪੰਜਾਬੀ ਦਾ ਆਹ ਵੀ ਪੜ੍ਹ ਲਾਂ, ਉਹ ਵੀ ਪੜ੍ਹ ਲਾਂ, ਉਸ ਚੱਕਰ ਦੇ ਵਿੱਚ ਜੀਕੇ ਉਹਦਾ ਪਿੱਛੇ ਛੁੱਟ ਜਾਂਦਾ। ਸੋ ਜੀਕੇ ਨੂੰ ਤੁਸੀਂ ਵੱਧ ਹੀ ਲੈ ਕੇ ਚੱਲਿਓ। ਕਈ ਵਿਦਿਆਰਥੀਆਂ ਨੂੰ ਥੋੜ੍ਹਾ ਜਿਹਾ ਇਹ ਵੀ ਨਹੀਂ ਪਤਾ ਵੀ ਸਾਡਾ ਪੇਪਰ ਕੀ ਹੋਊਗਾ, ਕਿਵੇਂ ਹੋਊਗਾ। ਚਲੋ ਮਾੜਾ ਜਿਹਾ ਦੱਸ ਦਿੰਦਾ ਮੈਂ ਤੁਹਾਨੂੰ, ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦਾ third grade mains ਦੀ, ਹੈ ਨਾ। ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਚੰਗੀ ਹੈ ਬਾਈ, ਹੈ ਨਾ। ਹਾਂ, ਇਹ ਜਿਹੜਾ ਹੋਊਗਾ third grade mains ਦਾ ਪੇਪਰ, ਇਹ ਤੁਹਾਡਾ ਹੋਊਗਾ ਡੇਢ ਸੌ ਪ੍ਰਸ਼ਨ ਦਾ, ਡੇਢ ਸੌ ਪ੍ਰਸ਼ਨ ਦਾ ਪੇਪਰ ਹੋਊਗਾ। ਉਹਦੇ ਵਿੱਚੋਂ ਸੱਤਰ ਪ੍ਰਸ਼ਨ ਜਿਹੜੇ ਹੋਣਗੇ ਉਹ ਸਬਜੈਕਟ ਦੇ ਹੋਣਗੇ। ਸੱਤਰ ਪ੍ਰਸ਼ਨ ਆ ਜਿਹੜੇ ਉਹ ਸਬਜੈਕਟ ਤੁਹਾਡਾ, ਜਿਵੇਂ ਪੰਜਾਬੀ ਹੈ, ਕੋਈ ਵੀ ਸਬਜੈਕਟ ਹੋ ਸਕਦਾ ਤੁਹਾਡਾ, ਕੋਈ ਦਿੱਕਤ ਨਹੀਂ।
ਤੇ ਉਸ ਤੋਂ ਬਾਅਦ ਅੱਸੀ ਪ੍ਰਸ਼ਨ ਹੈ ਜਿਹੜੇ ਉਹ ਤੁਹਾਡੇ ਹੋਣਗੇ ਬੱਲੇ ਜੀਕੇ ਦੇ। ਤੁਸੀਂ ਦੇਖ ਹੀ ਲਿਆ ਹੋਣਾ ਵੈਸੇ ਤਾਂ ਤੁਸੀਂ ਪੁਰਾਣਾ ਸਿਲੇਬਸ ਹੈ ਜਿਹੜਾ ਹਜੇ ਤੱਕ ਤਾਂ ਉਹੀ ਚੱਲੀ ਆ ਰਿਹਾ। ਦੇਖਦੇ ਹਾਂ ਕੀ ਨਿਕਲ ਕੇ ਆਉਂਦਾ ਹੈ ਵਿਗਿਆਪਤੀ, ਜਦੋਂ ਦੁਬਾਰੇ ਇਹਦੀ third grade mains ਦੀ ਹਜੇ ਵਿਗਿਆਪਤੀ ਜਾਰੀ ਹੋਊਗੀ ਤੇ ਉਦੋਂ ਆਪਾਂ ਨੂੰ ਪਤਾ ਲੱਗੂਗਾ ਵੀ ਇਹਦਾ ਕੋਈ ਸਿਲੇਬਸ ਦੇ ਵਿੱਚ ਕੁਛ ਹੁੰਦਾ ਹੈ ਜਾਂ ਉਹੀ ਸਿਲੇਬਸ ਲਾਗੂ ਰਹਿੰਦਾ ਜਾਂ ਕੀ ਸਥਿਤੀ ਬਣਦੀ ਹੈ ਸਿਲੇਬਸ ਦੀ, ਦੇਖਦੇ ਹਾਂ। ਵੈਸੇ ਸਿਲੇਬਸ ਦਾ ਮਤਲਬ ਇਹਦੇ ਵਿੱਚ ਮੈਨੂੰ ਜਿੱਥੋਂ ਤੱਕ ਉਮੀਦ ਹੈ ਵੀ ਅਗਰ ਨਵਾਂ ਸਿਲੇਬਸ ਕੋਈ ਆਉਂਦਾ ਤਾਂ ਪੰਜਾਬੀ ਦੇ ਕੋਈ ਨਿਊ ਟੌਪਿਕ ਜ਼ਰੂਰ ਐਡ ਹੋਣਗੇ। ਪਿਛਲਾ ਤਾਂ ਕੁਛ ਨਹੀਂ ਹਟਦਾ, ਪਰ ਨਿਊ ਟੌਪਿਕ ਹੈ ਜਿਹੜੇ ਉਮੀਦ ਆ ਵੀ ਐਡ ਹੋਣਗੇ। ਹਜੇ ਤੱਕ ਇਹ ਇੱਕ ਕਿਆਸ ਹੈ, ਮੇਰਾ ਅੰਦਾਜ਼ਾ ਹੈ, ਇਹ ਸ਼ਿਓਰਿਟੀ ਨਹੀਂ। ਹੁਣ ਆਹ ਦੇਖੋ, ਐਵੇਂ ਰਹਿੰਦਾ ਸਿਸਟਮ। ਸੱਤਰ ਪ੍ਰਸ਼ਨ ਹੈ ਜਿਹੜਾ ਪੰਜਾਬੀ ਦੇ, ਅੱਸੀ ਪ੍ਰਸ਼ਨ ਜੀਕੇ ਦੇ। ਇੱਕ ਪ੍ਰਸ਼ਨ ਹੈ ਜਿਹੜਾ ਉਹ ਦੋ ਨੰਬਰਾਂ ਦਾ ਹੁੰਦਾ, ਮਤਲਬ ਡੇਢ ਸੌ ਪ੍ਰਸ਼ਨ ਹੋ ਗਏ, ਡੇਢ ਸੌ ਪ੍ਰਸ਼ਨ ਹੋ ਗਏ ਵੀ ਤਿੰਨ ਸੌ ਨੰਬਰਾਂ ਦੇ। ਨੈਗੇਟਿਵ ਮਾਰਕਿੰਗ ਹੁੰਦੀ ਹੈ ਬਾਈ, ਉਹੀ ਤੁਹਾਨੂੰ ਪਤਾ ਹੈ ਹਨਾ, ਨੈਗੇਟਿਵ ਮਾਰਕਿੰਗ ਤਾਂ ਹੁੰਦੀ ਹੁੰਦੀ ਹੈ। ਤੇ ਹੁਣ ਤੁਹਾਡੇ ਮਨ ਦੇ ਵਿੱਚੋਂ ਸਵਾਲ ਜੇ ਕੋਈ ਹੈ ਬਈ ਅਸਲ ਦੇ ਵਿੱਚ ਕੀ ਆ ਵੀ ਤੁਹਾਡਾ ਸਬਜੈਕਟ ਕਿਵੇਂ ਬਣੂਗਾ ਪੰਜਾਬੀ, ਇੱਕ ਮੈਂ ਹੋਰ ਥੋੜ੍ਹੀ ਜਿਹੀ ਗੱਲ ਦੱਸ ਦਿੰਦਾ, ਤੁਹਾਡਾ ਪੰਜਾਬੀ ਸਬਜੈਕਟ ਬਣੂਗਾ ਕਿਵੇਂ? Third grade mains ਤੁਸੀਂ ਪੰਜਾਬੀ ਦਾ ਟੀਚਰ ਬਣਨ ਦੇ ਕੀ ਐਲੀਜੀਬਲ ਹੋ ਜਾਂ ਨਹੀਂ, ਅਗਰ ਇਹ ਤੁਸੀਂ ਚੈੱਕ ਕਰਨਾ, ਬਸ ਕੁਛ ਨਹੀਂ, ਤੁਹਾਡੇ ਕੋਲੇ ਬੀ ਏ ਦੇ ਵਿੱਚ ਪੰਜਾਬੀ ਲਿਟਰੇਚਰ ਹੋਣੀ ਚਾਹੀਦੀ ਹੈ। ਬਸ ਤੁਹਾਡੇ ਕੋਲੇ ਬੀ ਏ ਦੇ ਵਿੱਚ ਪੰਜਾਬੀ ਸਾਹਿਤ ਹੋਣਾ ਚਾਹੀਦਾ। ਬੀਐਡ ਦੇ ਵਿੱਚ ਹੈ ਨਹੀਂ ਹੈ ਕੋਈ ਦਿੱਕਤ ਨਹੀਂ। ਬੀਐਡ ਦੇ ਵਿੱਚ ਮੈਂ ਰਾਜਸਥਾਨ ਦੀ ਗੱਲ ਕਰ ਰਿਹਾ, ਰਾਜਸਥਾਨ ਦੀ ਜਿਹੜੀ ਭਰਤੀ ਹੈ ਨਾ, ਇਹੀ ਨਿਯਮ ਸੈਕੰਡ ਗ੍ਰੇਡ ਤੇ ਲਾਗੂ ਹੁੰਦਾ, ਇਹੀ ਥਰਡ ਗ੍ਰੇਡ ਤੇ। ਬੀਐਡ ਦੇ ਵਿੱਚ ਤੁਹਾਡੇ ਕੋਲੇ ਪੰਜਾਬੀ ਹੈਗਾ ਨਹੀਂ ਹੈਗਾ, ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਹਾਂ, ਬਸ ਜਦੋਂ ਤੁਸੀਂ ਅਦਰ ਸਟੇਟ ਦੇ ਵਿੱਚ ਜਾਂਦੇ ਹੋ ਨਾ, ਜਿਵੇਂ ਪੰਜਾਬ ਦੀ ਕੋਈ ਵੈਕੈਂਸੀ ਦੇਖਦੇ ਹੋ, ਉਹਦੇ ਵਿੱਚ ਬੀਏ ਬੀਐਡ ਦੋਨਾਂ ਦੇ ਵਿੱਚ ਸਬਜੈਕਟ ਹੋਣਾ ਚਾਹੀਦਾ ਪੰਜਾਬੀ, ਅਗਰ ਤੁਸੀਂ ਪੰਜਾਬ ਦੀ ਕੋਈ ਵੈਕੈਂਸੀ। ਪਰ ਰਾਜਸਥਾਨ ਦੇ ਵਿੱਚ ਕਿਉਂਕਿ ਬੀਐਡ ਦੇ ਵਿੱਚ ਪੰਜਾਬੀ ਪਹਿਲਾਂ ਕਿਤੇ ਹਟ ਜਾਂਦੀ ਰਹੀ ਹੈ, ਕਿਤੇ ਲਾਗੂ ਹੋ ਜਾਂਦੀ ਰਹੀ ਹੈ, ਹੁਣ ਤਾਂ ਲਾਗੂ ਹੀ ਹੈ, ਹੁਣ ਤਾਂ ਕੋਈ ਦਿੱਕਤ ਨਹੀਂ। ਤੁਹਾਡਾ ਵੀ ਕੋਈ ਭੈਣ ਭਰਾ ਪੜ੍ਹਦਾ ਹੋਵੇ ਨਾ ਤੇ ਉਹਨੂੰ ਕਹੋ ਤੁਸੀਂ ਬੀਐਡ 'ਚ, ਜੇ ਬੀਏ ਦੇ ਵਿੱਚ ਪੰਜਾਬੀ ਹੈ ਨਾ ਤੇ ਅੱਗੇ ਬੀਐਡ ਦੇ ਵਿੱਚ ਵੀ ਪੰਜਾਬੀ ਰੱਖਿਆ ਕਰੇ। ਇਹ ਜ਼ਰੂਰੀ ਇੱਕ ਸੂਚਨਾ ਹੈ ਤੁਹਾਡੇ ਵਾਸਤੇ। ਤੁਹਾਡੇ 'ਚ ਕੋਈ ਆਂਢ ਗੁਆਂਢ, ਕੋਈ ਜਾਣਕਾਰ, ਤੁਹਾਡਾ ਕੋਈ ਭੈਣ ਭਰਾ ਪੜ੍ਹ ਰਿਹਾ, ਕੋਈ ਚਾਚਾ ਤਾਇਆ ਤਾਂ ਨਹੀਂ, ਹਾਂ ਕੋਈ ਭੈਣ ਭਰਾ ਪੜ੍ਹ ਰਿਹਾ, ਤਾਂ ਉਹ ਮੰਨ ਲਓ ਵੀ ਬੀਐਡ ਦੇ ਵਿੱਚ ਉਹਨੂੰ ਕਹਿ ਦਿੰਦੇ ਆ ਕਾਲਜ ਵਾਲੇ ਵੀ ਅਸੀਂ ਪੰਜਾਬੀ ਨਹੀਂ ਪੜ੍ਹਾਉਂਦੇ, ਮੈਂ ਕੋਈ ਨਹੀਂ ਪੜ੍ਹਾਵਾਂ ਪੰਜਾਬੀ, ਤੇ ਉਹ ਤੁਸੀਂ ਕਹਿ ਦਿਓ ਕੋਈ ਗੱਲ ਨਹੀਂ ਜੀ, ਕੋਈ ਨਹੀਂ, ਮੈਂ ਹੈਗਾ ਪੜ੍ਹਾਉਣ ਵਾਸਤੇ। ਮੇਰਾ ਬੀਐਡ ਵਾਲਾ ਜਿੰਨਾ ਵੀ ਹੁੰਦਾ ਨਾ ਟੀ ਆਪਣੇ ਟੀਚਿੰਗ ਲਰਨਿੰਗ ਵਾਲਾ ਜੋ ਵੀ ਹੁੰਦਾ ਪੈਡਾਗੋਜੀ ਵਗੈਰਾ, ਸਾਰੀਆਂ ਵੀਡੀਓ ਇਸੇ ਚੈਨਲ 'ਤੇ ਪਈਆਂ, ਬਸ ਉਹ ਦੇਖ ਲੈ ਜਵਾਕ ਤੇ ਪਾਰ ਉਤਾਰਾ ਹੋ ਜਾਊਗਾ। ਪਾਠ ਯੋਜਨਾ, ਪਾਠ ਲੈਸਨ ਸਭ ਪਈਆਂ, ਕੋਈ ਦਿੱਕਤ ਨਹੀਂ। ਆਹੀ ਕੁਛ ਹੁੰਦਾ ਬੀਐਡ 'ਚ, ਡਰਦੇ ਮਾਰੇ ਸਟੂਡੈਂਟ ਵਿਚਾਰੇ ਰੱਖਦੇ ਨਹੀਂ। ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ।
ਕੋਈ ਇਸ ਤਰ੍ਹਾਂ ਦਾ ਵਿਦਿਆਰਥੀ ਹੋਵੇ ਤਾਂ ਉਹਨੂੰ ਬਈ ਤੁਸੀਂ ਜ਼ਰੂਰ ਮਤਲਬ ਇਹ ਦੱਸਣਾ, ਠੀਕ ਹੈ? ਗੱਲ ਕਲੀਅਰ ਹੈ। ਬੀਏ ਦੇ ਵਿੱਚ ਪੰਜਾਬੀ ਲਿਟਰੇਚਰ ਹੋਣਾ ਚਾਹੀਦਾ ਤੁਹਾਡੇ ਕੋਲੇ ਖਾਸ। ਇਹ ਸੇਮ ਹੀ ਪ੍ਰੋਸੈਸ ਸੈਕੰਡ ਗ੍ਰੇਡ ਪੰਜਾਬੀ ਵਾਸਤੇ ਹੈ, ਆਰ ਪੀ ਐਸ ਸੀ ਦੀ ਭਰਤੀ ਜਿਹੜੀ ਸੈਕੰਡ ਗ੍ਰੇਡ ਦੀ, ਉਹਦੇ ਵਾਸਤੇ ਹੈ। ਬਸ ਬੀਏ 'ਚ ਪੰਜਾਬੀ ਲਿਟਰੇਚਰ ਹੋਵੇ ਤੇ ਬੀਐਡ ਦੇ ਵਿੱਚ ਤੁਹਾਡੀ ਪੰਜਾਬੀ ਨਾ ਹੋਵੇ ਹੋਵੇ ਕੋਈ ਫਰਕ ਨਹੀਂ ਪੈਂਦਾ। ਕਲੀਅਰ ਹੈ ਗੱਲ, ਹਨਾ? ਦੂਜਾ ਐਡੀਸ਼ਨਲ ਵਾਲਾ ਬਈ ਥੋੜ੍ਹਾ ਜਿਹਾ ਉਹਦਾ ਤੁਸੀਂ ਮੁੱਦਾ ਤੁਹਾਨੂੰ ਪਤਾ ਚੱਲ ਹੀ ਗਿਆ, ਉਹਦੇ ਨਾਲ ਕੋਈ ਉਹ ਨਹੀਂ ਹੈਗਾ। ਐਡੀਸ਼ਨਲ ਵਾਲਾ ਸਿਸਟਮ ਹੈ ਜਿਹੜਾ, ਇਹਦੇ ਤੋਂ ਥੋੜ੍ਹਾ ਜਿਹਾ ਇਹ ਵਿਦਿਆਰਥੀ ਥੋੜ੍ਹਾ ਜਿਹਾ ਬਈ ਆਪਣਾ ਸੋਚ ਵਿਚਾਰ ਲੈਣ, ਕਿਉਂਕਿ ਐਡੀਸ਼ਨਲ ਨੂੰ ਕੋਈ ਹੁਣ ਐਡੀਸ਼ਨਲ ਕਿਸੇ ਦੇ ਵੱਸ ਦੀ ਗੱਲ ਹੀ ਨਹੀਂ ਰਹੀ। ਐਡੀਸ਼ਨਲ ਜੇ ਵੱਸ ਦੀ ਗੱਲ ਹੈ ਤਾਂ ਸੁਪਰੀਮ ਕੋਰਟ ਦੇ ਵੱਸ ਦੀ ਗੱਲ ਹੈ, ਇਸ ਕਰਕੇ ਇਹਦਾ ਕੋਈ ਆਪਣੇ ਨਾਲ ਕੋਈ ਲਿੰਕ ਹੀ ਨਹੀਂ ਰਹਿ ਗਿਆ। ਤਾਂ ਸਿੱਧਾ ਜਿਹਾ ਹਿਸਾਬ ਆ, ਐਡੀਸ਼ਨਲ ਵਾਲਿਆਂ ਨੂੰ ਜੁਆਇਨਿੰਗ ਦਿੱਤੀ ਨਹੀਂ ਗੀ ਹਜੇ ਤੱਕ ਤਾਂ, ਤੇ ਬਾਕੀ ਦੇਖੋ ਅੱਗੇ। ਐਡੀਸ਼ਨਲ ਵਾਲਿਆਂ ਨੂੰ ਅਲਾਉ ਵੀ ਨਹੀਂ ਕਰਦੇ ਮੈਨੂੰ ਲੱਗਦਾ ਫਾਰਮ ਭਰਨਾ। ਐਡੀਸ਼ਨਲ ਵਾਲਿਆਂ ਨੂੰ ਪਿਛਲੀ ਵਾਰ ਅਲਾਉ ਨਹੀਂ ਸੀ ਫਾਰਮ ਭਰਨਾ। ਉਹ ਤਾਂ ਐਡੀਸ਼ਨਲ ਵਾਲੇ ਵਿਦਿਆਰਥੀ ਆ ਜਿਹੜੇ, ਉਹ ਹਾਈ ਕੋਰਟ ਤੋਂ ਇਜਾਜ਼ਤ ਲੈ ਆਏ ਵੀ ਸਾਨੂੰ ਫਾਰਮ ਭਰਨ ਦੀ ਇਜਾਜ਼ਤ ਦਿੱਤੀ ਜਾਵੇ, ਪਰ ਹਾਈ ਕੋਰਟ ਜੁਆਇਨਿੰਗ ਦੀ ਇਜਾਜ਼ਤ ਨਹੀਂ ਦੇ ਸਕਦਾ, ਕਿਉਂਕਿ ਉਸ ਤੋਂ ਉੱਪਰ ਹੈ ਸੁਪਰੀਮ ਕੋਰਟ। ਸੁਪਰੀਮ ਕੋਰਟ ਦੀ ਪਹਿਲੀ ਬੈਂਚ ਦਾ ਇਹ ਫੈਸਲਾ ਹੋ ਚੁੱਕਿਆ ਸੀਗਾ ਕਿ ਐਡੀਸ਼ਨਲ ਹੈ ਜਿਹੜਾ ਉਹ ਬਾਹਰ ਹੈ, ਆਊਟ ਹੈ, ਚਾਹੇ ਥਰਡ ਗ੍ਰੇਡ ਹੈ, ਚਾਹੇ ਸੈਕੰਡ ਗ੍ਰੇਡ ਹੈ, ਕੋਈ ਵੀ ਹੈ, ਸਾਰਿਆਂ ਤੇ ਇੱਕ ਸਮਾਨ ਲਾਗੂ ਹੁੰਦਾ ਐਡੀਸ਼ਨਲ। ਇਸ ਕਰਕੇ ਬਈ ਆਹ ਬਸ ਬੀਏ ਚ ਪੰਜਾਬੀ ਲਿਟਰੇਚਰ ਹੈ ਅਗਰ ਤੁਹਾਡੇ ਕੋਲੇ ਤਾਂ ਕੋਈ ਦਿੱਕਤ ਨਹੀਂ, ਬਸ ਤੁਸੀਂ ਤਿਆਰੀ ਕਰ ਸਕਦੇ ਹੋ, ਠੀਕ ਹੈ? ਹੁਣ ਆਹ ਗੱਲ ਹੋ ਗਈ ਆਪਣੀ ਕਲੀਅਰ ਬਾਈ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਸਿਲੇਬਸ ਦੀ। ਮੈਂ ਜਿਵੇਂ ਤੁਹਾਨੂੰ ਦੱਸ ਚੁੱਕਿਆ, ਤੁਸੀਂ ਕਹੋਗੇ ਸਰ ਸਾਨੂੰ ਇਹਦਾ ਕੋਰਸ ਦੇ ਦਿਓ, ਕੋਰਸ ਬਿਲਕੁਲ ਦੇਊਂਗਾ ਮੈਂ। ਕੋਰਸ ਮੇਰੀਆਂ ਵੀਡੀਓ ਰਿਕਾਰਡਿੰਗ ਚੱਲ ਰਹੀਆਂ ਤੇ ਤੁਹਾਨੂੰ ਆ ਛੇਤੀ ਮਤਲਬ ਐਸ ਐਸ ਐਜੂਕੇਸ਼ਨ ਐਪ ਤੇ ਮਿਲ ਜਾਣਗੀ। ਐਸ ਐਸ ਐਜੂਕੇਸ਼ਨ ਤੇ ਬਸ ਤੁਸੀਂ ਜੁੜੇ ਰਹੋ ਐਜੂਕੇਸ਼ਨ ਤੇ। ਐਸ ਐਸ ਐਜੂਕੇਸ਼ਨ ਹੈ ਐਪ ਦਾ ਨਾਮ, ਕੁਛ ਹੀ ਨਹੀਂ, ਤੁਸੀਂ ਪਲੇ ਸਟੋਰ ਤੇ ਇੰਨਾ ਕੁਛ ਲਿਖ ਦੋਗੇ ਨਾ ਐਸ ਐਸ ਐਜੂਕੇਸ਼ਨ, ਆਪਣੇ ਆਪ ਹੀ ਐਪ ਆ ਜੂਗੀ। ਇੱਕ ਮਾਤਰ ਹੀ ਐਪ ਹੈ ਐਸ ਐਸ ਐਜੂਕੇਸ਼ਨ ਨਾਮ ਤੋਂ, ਪੰਜਾਹ ਸੱਠ ਨਹੀਂ ਹੈ, ਠੀਕ ਹੈ, ਇੱਕ ਹੀ ਹੈ। ਇਹਨੂੰ ਕਰੋ ਡਾਊਨਲੋਡ। ਇਹਦੇ ਵਿੱਚ ਕੀ ਕੁਛ ਚੱਲੀ ਜਾਂਦਾ ਹੁਣ? ਇੱਕ ਤਾਂ ਚੱਲੀ ਜਾਂਦਾ ਸੈਕੰਡ ਗ੍ਰੇਡ ਦੀ ਟੈਸਟ ਸੀਰੀਜ਼ ਹੈ ਜਿਹੜੀ, ਉਹ ਚੱਲੀ ਜਾਂਦੀ ਹੈ। ਸੈਕੰਡ ਗ੍ਰੇਡ ਪੰਜਾਬੀ ਦੀ ਟੈਸਟ ਸੀਰੀਜ਼ ਚੱਲੀ ਜਾਂਦੀ ਹੈ, ਠੀਕ ਹੈ। ਬਸ ਇਹਦਾ ਸ਼ਡਿਊਲ ਹੈ ਜਿਹੜਾ ਉਹ ਉਹਦੇ ਵਿੱਚ ਹੀ ਮਿਲ ਜੂਗਾ ਤੁਹਾਨੂੰ, ਇਸ ਸੈਕੰਡ ਗ੍ਰੇਡ ਦੀ ਟੈਸਟ ਸੀਰੀਜ਼ ਦੇ ਵਿੱਚ, ਸੈਕੰਡ ਗ੍ਰੇਡ ਪੰਜਾਬੀ ਟੈਸਟ ਸੀਰੀਜ਼। ਤੇ ਸੈਕੰਡ ਗ੍ਰੇਡ ਪੰਜਾਬੀ ਦਾ ਕੋਰਸ ਵੀ ਚੱਲ ਰਿਹਾ ਬਾਈ, ਠੀਕ ਹੈ, ਕੋਰਸ ਵੀ ਚੱਲ ਰਿਹਾ। ਕੋਰਸ ਆਪਣਾ ਕੋਈ ਨਵਾਂ ਨਹੀਂ ਆਪਾਂ ਕਰਿਆਗਾ, ਪਰ ਇਹ ਵੀ ਨਾਮ ਮਾਤਰ ਸ਼ੁਲਕ ਦੇ ਵਿੱਚ ਹੀ ਚੱਲ ਰਿਹਾ, ਨਵਾਂ ਨਹੀਂ ਗਾ। ਪੁਰਾਣੇ ਵਿਦਿਆਰਥੀਆਂ ਦੇ ਵਾਸਤੇ ਹੀ ਰੱਖ ਛੱਡਿਆ ਮੈਂ। ਉਹ ਨਵਾਂ ਵਿਦਿਆਰਥੀ ਕੋਈ ਆਉਂਦਾ ਲੈ ਲੈਂਦਾ, ਨਾ ਲਵੇ ਤਾਂ ਵੀ ਕੋਈ ਨਹੀਂ, ਆਪਾਂ ਕਿਸੇ ਨੂੰ ਕੋਈ ਉਹ ਫੋਰਸ ਨਹੀਂ ਕਰਦੇ, ਕਿਉਂਕਿ ਸਿਲੇਬਸ ਪੁਰਾਣਾ। ਵੈਸੇ ਇਹਦੇ ਵਿੱਚ ਮਤਲਬ ਇਹਦੀ ਨੋਟਸ ਵਗੈਰਾ ਦੀ ਪੀ ਡੀ ਐਫ ਹੈ ਜਿਹੜੀ ਉਹ ਪਈ ਹੈ ਬਾਈ, ਮੇਰੇ ਨੋਟਸਾਂ ਦੀ ਪੀ ਡੀ ਐਫ ਵਗੈਰਾ ਤੁਹਾਨੂੰ ਇਸ ਕੋਰਸ ਦੇ ਵਿੱਚ ਅਵੇਲੇਬਲ ਹੋ ਜੂਗੀ। ਉਹ ਕਾਫੀ ਲਾਭਦਾਇਕ ਆ, ਕਾਫੀ ਕੰਮ ਦੀ ਚੀਜ਼ ਹੈ, ਬਥੇਰਾ ਕੁਛ ਉਹਦੇ ਵਿੱਚ ਹੈਗਾ।
ਤੇ ਕੋਰਸ ਕੋਈ ਨਾਮ ਮਾਤਰ ਸ਼ੁਲਕ ਹੀ ਹੈ, ਮੈਨੂੰ ਛੇ ਸੱਤ ਸੌ ਪਤਾ ਨਹੀਂ ਇੰਨੇ ਕੁ ਚੱਲੀ ਜਾਂਦਾ। ਤੇ ਆ ਟੈਸਟ ਸੀਰੀਜ਼ ਹੈ ਜਿਹੜੀ, ਇਹ ਚਾਰ ਸੌ ਨੜਿਨਵੇਂ ਦੀ ਹੈ ਬਾਈ, ਠੀਕ ਹੈ, ਚਾਰ ਸੌ ਨੜਿਨਵੇਂ ਦੀ ਹੈ ਤੇ ਪੰਜ ਸੌ ਬਾਰਾਂ ਰੁਪਈਏ ਦੇ ਕੱਟੇ ਜਾਣਗੇ। ਤੁਹਾਨੂੰ ਕਿਤੇ ਕਹੇ ਵੀ ਸਰ ਚਾਰ ਸੌ ਨੜਿਨਵੇਂ ਦੀ ਸੀ, ਕੱਟੇ ਪੰਜ ਸੌ ਬਾਰਾਂ ਗਏ, ਇਹ ਬਾਈ ਟੈਕਸ ਵਾਲਾ ਕੰਮ ਹੈ। ਇਹ ਤੁਸੀਂ ਨਿਰਮਲਾ ਸੀਤਾਰਮਨ ਨਾਲ ਗੱਲ ਕਰਿਓ ਵੀ ਸਾਡੇ ਪੰਜ ਸੌ ਬਾਰਾਂ ਕਿਉਂ ਕੱਟੇ ਗਏ। ਠੀਕ ਹੈ ਬਾਈ, ਗੱਲ ਕਲੀਅਰ ਹੋ ਗਈ। ਹੂੰ ਲਓ ਹੁਣ ਆਪਾਂ ਗੱਲ ਕਰਦੇ ਹਾਂ, ਨਿੰਮੋ ਤਾਈ ਨਾਲ ਗੱਲ ਕਰਦੇ ਹਾਂ, ਠੀਕ ਹੈ। ਹੁਣ ਆਹ ਸਿਲੇਬਸ ਹੈ ਬਾਈ, ਇਹਦੇ ਵਿੱਚ ਇਹ ਸਿਲੇਬਸ ਸਾਰੇ ਦਾ ਸਾਰਾ ਲਗਭਗ ਸੈਕਿੰਡ ਗ੍ਰੇਡ ਨਾਲ ਮੈਚ ਹੁੰਦਾ, ਪਰ ਸੈਕਿੰਡ ਗ੍ਰੇਡ ਦੇ ਵਿਦਿਆਰਥੀ ਆ, ਉਹਨਾਂ ਨੂੰ ਮੈਂ ਖਾਸ ਗੱਲ ਕਹਿਣੀ ਚਾਹੂੰਗਾ, ਜਿਹੜੇ ਨਵੇਂ ਆ ਉਹ ਕਿਸੇ ਭੁਲੇਖੇ ਦੇ ਵਿੱਚ ਨਾ ਰਹਿ ਜਾਣ, ਉਹਨਾਂ ਨੂੰ ਐ ਲੱਗੇ ਵੀ ਖਨੀ ਕੋਈ ਗਾਈਡ ਗੂਡ ਪੜ੍ਹ ਕੇ ਸਾਡਾ ਸੌਖਾ ਹੀ ਸਰ ਜੂਗਾ। ਨਹੀਂ, ਤੁਹਾਨੂੰ ਜਿਵੇਂ ਸੈਕਿੰਡ ਗ੍ਰੇਡ ਦੀ ਤਿਆਰੀ ਤੁਸੀਂ ਅੰਗਰੇਜ਼ੀ ਤੋਂ ਕਰ ਲਓ, ਤੁਸੀਂ ਹਿੰਦੀ ਤੋਂ ਕਰ ਲਓ, ਤੁਸੀਂ ਐਸ ਐਸ ਟੀ ਤੋਂ ਕਰ ਲਓ, ਤੁਹਾਨੂੰ ਕਿਤਾਬਾਂ ਪੜ੍ਹਨੀਆਂ ਪੈਂਦੀਆਂ। ਉਵੇਂ ਹੀ ਸੇਮ ਹੀ ਪ੍ਰੋਸੈਸ ਪੰਜਾਬੀ 'ਚ ਹੈ। ਪੰਜਾਬੀ ਦੇ ਵਿੱਚ ਵੀ ਗਾਈਡ ਦਾ ਕੋਈ ਕੰਮ ਨਹੀਂ ਰਹਿ ਗਿਆ ਹੁਣ। ਇਸ ਕਰਕੇ ਹੁਣ ਆਹ ਥਰਡ ਗ੍ਰੇਡ ਮੇਨਸ ਹੈ ਜਿਹੜੀ, ਇਹਦੀ ਗਾਈਡ ਮੈਂ ਤੁਹਾਨੂੰ ਅਵੇਲੇਬਲ ਕਰਾ ਦਿੰਦਾ। ਸੈਕਿੰਡ ਗ੍ਰੇਡ ਦੀ ਜਵਾਕ ਪੁੱਛਦੇ ਆ, ਸਰ ਤੁਹਾਡੀ ਗਾਈਡ ਗਾਈਡ ਮੈਂ ਕਿਹਾ ਬੱਚੇ ਕਿਵੇਂ ਕੱਢਾਂ, ਐਡਾ ਐਡਾ ਜ਼ਿਆਦਾ ਇੰਨਾ ਲੰਮਾ ਚੌੜਾ ਮੈਟਰ, ਇਦੋਂ ਚੰਗਾ ਤੁਸੀਂ ਕਿਤਾਬਾਂ ਪੜ੍ਹ ਲਓ। ਕਿੰਨੇ ਕੁ ਵਿਦਿਆਰਥੀ ਹੈ ਸੈਕਿੰਡ ਗ੍ਰੇਡ ਦੇ, ਹਨਾ ਵੀ ਤੁਸੀਂ ਕਿਤਾਬਾਂ ਪੜ੍ਹ ਲਓ ਵਧੀਆ, ਨੌਵੀਂ ਤੋਂ ਬਾਰ੍ਹਵੀਂ ਦੀਆਂ ਕਿਤਾਬਾਂ ਪੜ੍ਹੋ। ਬੀਏ ਦਾ ਮੈਟਰ ਤੁਹਾਨੂੰ ਜ਼ਰੂਰ ਮੈਂ ਅਵੇਲੇਬਲ ਕਰਾ ਦੂੰਗਾ, ਇਹ ਮੇਰਾ ਪ੍ਰੋਮਿਸ ਹੈ, ਕਿਉਂਕਿ ਉਹ ਬੀਏ ਵਾਲੀਆਂ ਕੁਝ ਕਿਤਾਬਾਂ ਜਿਹੜੀਆਂ ਚੇਂਜ ਹੋਈਆਂ ਉਹ ਮੈਂ ਮੰਗਵਾ ਰੱਖੀਆਂ ਬਾਈ। ਉਹ ਜਦੋਂ ਹੀ ਕੋਈ ਦੋ ਚਾਰ ਦਿਨਾਂ 'ਚ ਮੇਰੇ ਕੋਲ ਪਹੁੰਚਦੀਆਂ ਹੋ ਜਾਣਗੀਆਂ ਤੇ ਉਹ ਤੁਹਾਨੂੰ, ਕਿਉਂਕਿ ਵੈਸੇ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ, ਇਦੋਂ ਚੰਗਾ ਤੁਸੀਂ ਮੇਰੀਆਂ ਵੀਡੀਓ ਉਹ ਦੇਖ ਲਿਓ। ਤੇ ਇੰਨਾ ਕੁ ਮੈਂ ਜ਼ਰੂਰ ਕਰੂੰਗਾ। ਫਸਟ ਗ੍ਰੇਡ ਵਾਲਿਆਂ ਨੂੰ ਵੀ ਮੈਂ ਪ੍ਰੋਮਿਸ ਕਰ ਰੱਖਿਆ ਵੀ ਆਈ ਸੀ ਟੀ ਵਾਲੇ ਉਹ ਦੋ ਕੁ ਟੌਪਿਕ ਹੈ ਜਿਹੜੇ ਉਹ ਮੈਂ ਤੁਹਾਡੇ ਜ਼ਰੂਰ ਕਰਾ ਦੂੰਗਾ। ਬੇਸਿਕ ਹੀ ਉਹਦੇ ਮੈਂ ਪ੍ਰਸ਼ਨ ਦੇਖੇ ਸੀਗੇ, ਬੇਸਿਕ ਜੇ ਪ੍ਰਸ਼ਨ ਹੈ ਬਾਈ, ਠੀਕ ਹੈ। ਹੂੰ ਹੁਣ ਲਓ ਆਹ ਦੇਖੋ, ਭਾਸ਼ਾ ਤੇ ਪੰਜਾਬੀ ਭਾਸ਼ਾ 'ਚ ਭਾਸ਼ਾ ਦੀ ਵਿਆਖਿਆ ਪੜ੍ਹਨੀ ਹੈ ਤੁਸੀਂ, ਪੰਜਾਬੀ ਦੀਆਂ ਉਪਭਾਸ਼ਾਵਾਂ ਦਾ ਵਰਗੀਕਰਨ ਤੇ ਖੇਤਰ ਪੜ੍ਹਨਾ, ਧੁਨੀ ਬੋਧ ਤੇ ਲਿਪੀ ਬੋਧ ਹੈ। ਵੈਸਾ ਸੌਖਾ ਸੌਖਾ ਬੇਸਿਕ ਬੇਸਿਕ ਹੈ। ਥਰਡ ਗ੍ਰੇਡ ਦੇ ਵਿੱਚ ਬੇਸਿਕ ਬੇਸਿਕ ਰਹਿਣਾ। ਤੁਸੀਂ ਤੁਹਾਡੇ ਮਨ ਦੇ ਵਿੱਚ ਸਵਾਲ ਹੋਊਗਾ ਵੀ ਸਰ ਤੁਹਾਡੀ ਕਿਤਾਬ ਆਊਗੀ ਥਰਡ ਗ੍ਰੇਡ ਮੇਨਸ ਦੀ? ਬਿਲਕੁਲ ਆਊਗੀ, ਨਿਊ ਬੁੱਕ ਆਊਗੀ। ਮੈਂ ਥੋੜ੍ਹਾ ਜਿਹਾ ਵੇਟ ਕਰ ਰਿਹਾ ਵਿਗਿਆਪਤੀ ਦਾ, ਤੇ ਮੈਨੂੰ ਉਮੀਦ ਹੈ ਵੀ ਜੇ ਹੋ ਸਕਦਾ ਕਿ ਉਹਦੇ ਨਾਲ ਕੋਈ ਸਿਲੇਬਸ ਦਾ ਵੀ ਕੋਈ ਮਤਲਬ ਨਿਊਜ਼ ਆਵੇ। ਇਸ ਕਰਕੇ ਮੈਂ ਥੋੜ੍ਹਾ ਜਿਹਾ ਕਰ ਰਿਹਾ, ਤੁਸੀਂ ਵੀ ਥੋੜ੍ਹਾ ਵੇਟ ਕਰਨਾ ਚਾਹੀਦਾ ਤੁਹਾਨੂੰ ਵੀ। ਕਾਹਲ ਦਾ ਕੋਈ ਕੰਮ ਨਹੀਂ, ਮੈਂ ਤੁਹਾਨੂੰ ਦੱਸ ਜਾਂਦਾ ਵੀ ਤੁਸੀਂ ਕਾਹਲੀ ਕਰਨ ਦੀ ਬਜਾਏ ਕੀ ਕੀ ਪੜ੍ਹਦੇ ਰਹੋ ਓਨਾ ਚਿਰ, ਵੀ ਕਿਹੜੀ ਚੀਜ਼ ਪੜ੍ਹਦੇ ਰਹੋਗੇ ਉਹ ਮੈਂ ਦੱਸ ਦਿੰਦਾ ਤੁਹਾਨੂੰ। ਹੁਣ ਆਈ ਸ਼ਬਦ ਬੋਧ ਦੇ ਵਿੱਚ ਸ਼ਬਦ ਸ਼੍ਰੇਣੀਆਂ ਦੇ ਰੱਖੀਆਂ, ਸ਼ਬਦ ਰਚਨਾ ਦੇ ਵਿੱਚ ਤਤਸਮ ਤਦਭਵ ਦੇਸੀ ਵਿਦੇਸ਼ੀ, ਰੀਟ ਵਾਲਾ ਸਿਲੇਬਸ ਹੀ ਹੈ, ਉਹ ਹੀ ਹੈ ਸਾਰਾ ਕੁਛ, ਥੋੜ੍ਹਾ ਬਹੁਤਾ ਬਦਲ ਹੈ। ਸ਼ਬਦ ਹੈ ਅਗੇਤਰ ਪਿਛੇਤਰ ਸਮਾਸੀ, ਸ਼ੁੱਧ ਅਸ਼ੁੱਧ ਹੋ ਗਈ। ਫਿਰ ਵਾਕ ਬੋਧ ਹੈ, ਵਾਕ ਬੋਧ ਵੀ ਸੇਮ ਟੂ ਸੇਮ ਹੀ ਹੋਵੇ। ਉਦੇਸ਼ ਵਿਧੇय ਪੜ੍ਹਨਾ ਹੈ ਤੁਸੀਂ, ਵਾਕਾਂ ਦੀ ਸ਼੍ਰੇਣੀ ਵੰਡ, ਵਰਗੀਕਰਨ, ਵਾਕ ਵਿੱਚ ਸ਼ਬਦ ਭੇਦਾਂ ਦੀ ਪਛਾਣ। ਅਰਥ ਬੋਧ ਦੇ ਵਿੱਚ ਬਹੁ ਅਰਥਕ, ਸਮਾਨਾਰਥਕ, ਬਹੁਤੇ ਸ਼ਬਦਾਂ ਦੀ ਤਾਂ ਇੱਕ ਸ਼ਬਦ ਤੇ ਵਿਰੋਧੀ ਸ਼ਬਦ ਪੜ੍ਹਨੇ ਆ।
ਅਖਾਣ ਮੁਹਾਵਰੇ ਹੋ ਗਏ। ਫਿਰ ਛੰਦ ਉਹਨੇ ਦੇ ਰੱਖੇ ਆ, ਅਲੰਕਾਰ ਦੇ ਰੱਖੇ ਆ, ਰਸ ਦੇ ਰੱਖੇ ਆ। ਛੰਦ ਅਲੰਕਾਰ ਉਹਨੇ ਗਿਣਤੀ ਦੇ ਦਿੱਤੇ ਆ, ਤੁਸੀਂ ਵੀ ਉਹੀ ਪੜ੍ਹਨੇ ਆ। ਫਿਰ ਆ ਸਾਹਿਤ ਦੇ ਰੂਪ ਹੈ, ਕਾਫੀ, ਵਾਰ, ਕਿੱਸਾ, ਕਵਿਤਾ, ਗੀਤ, ਗਜ਼ਲ, ਨਾਟਕ, ਨਾਵਲ, ਉਹੀ ਸੇਮ ਹੀ ਜਿਹੜੇ ਆਪਾਂ ਪੜ੍ਹ ਕੇ ਗਏ ਆ ਉੱਥੇ। ਮੇਰੀ ਰੀਟ ਵਾਲੀ ਬੁੱਕ ਦੇ ਵਿੱਚ ਤੁਸੀਂ ਸਾਰੇ ਪੜ੍ਹੇ ਆ ਇਹ ਲਗਭਗ, ਹਨਾ? ਤੇ ਮੇਰਾ ਰੀਟ ਵਾਲਾ ਪ੍ਰੈਕਟਿਸ ਸੈੱਟ ਦੇ ਵਿੱਚ ਵੀ ਤੁਸੀਂ ਸਾਰਿਆਂ ਦੇ ਇਹਨਾਂ ਦੇ ਪ੍ਰਸ਼ਨ ਕੀਤੇ ਆ। ਆਹ ਥੋੜ੍ਹਾ ਜਿਹਾ ਅੱਡ ਆ ਬਸ। ਆਹ ਦੇਖੋ, ਆਹ ਜਿਹੜੇ ਲਾਸਟ ਵਾਲੇ ਆ ਨਾ ਟੌਪਿਕ, ਇਹ ਥੋੜ੍ਹੇ ਅੱਡ ਹੈ। ਇੱਕ ਤਾਂ ਹੈਗਾ ਲੋਕ ਸਾਹਿਤ ਦੇ ਰੂਪ ਆ ਪਹਿਲਾ, ਲੋਰੀ, ਸੁਹਾਗ, ਘੋੜੀ, ਸਿੱਠਣੀ, ਟੱਪਾ, ਬੁਝਾਰਤ, ਲੋਕ ਕਹਾਣੀ। ਤੁਸੀਂ ਕਹੋ ਗੁਰੂ ਜੀ ਇਹ ਦਿੱਤਾ ਕਿਵੇਂ, ਸੋਰਸ ਕਿੱਥੋਂ ਹੈ ਇਹਦਾ? ਸਿੱਧਾ ਜਿਹਾ ਹਿਸਾਬ ਹੈ, ਇਹਦਾ ਸੋਰਸ ਹੈਗਾ ਨਾਈਨਥ ਵਾਲੀ ਬੁੱਕ। ਆਹ ਜਿਹੜਾ ਇੰਨਾ ਹੈ ਨਾ ਸਾਰਾ, ਇਹ ਕਹਿੰਦਾ ਵੀ ਸਿੱਧੀ ਜਿਹੀ ਗੱਲ ਹੈ। ਆ ਵੀ ਆ ਵੀ ਪੰਜਾਬੀ ਸੱਭਿਆਚਾਰ ਦੇ ਪਛਾਣ ਚਿੰਨ੍ਹ, ਵਿਸ਼ੇਸ਼ਤਾਵਾਂ, ਮੇਲੇ ਤਿਉਹਾਰ, ਪੰਜਾਬੀ ਲੋਕ ਨਾਚ ਤੇ ਪੰਜਾਬੀ ਲੋਕ ਖੇਡਾਂ, ਸਾਰੇ ਦੇ ਸਾਰੇ ਚੈਪਟਰ। ਆ ਜਿਹੜਾ ਬਹੁਤ ਹੀ ਸ਼ਾਨਦਾਰ ਮੈਟਰ ਤੁਹਾਨੂੰ ਕਿੱਥੋਂ ਮਿਲੂਗਾ? ਇੱਕ ਹੀ ਕਿਤਾਬ ਚੋਂ ਮਿਲ ਜੂਗਾ, ਨਾਈਨਥ ਵਾਲੀ ਬੁੱਕ। ਨਾਈਨਥ ਵਾਲੀ ਬੁੱਕ ਦਾ ਨਾਮ ਹੈ ਪੰਜਾਬੀ ਵਿਰਸਾ। ਬਸ ਤੁਸੀਂ ਧਿਆਨ ਰੱਖਣਾ, ਗਾਈਡ ਨਹੀਂ ਲੈਣੀ ਗੀ। ਗਾਈਡ ਚ ਪਊਗਾ ਤੁਹਾਨੂੰ ਕਿਤਾਬਾਂ ਵਾਲਾ ਕਿ ਨਹੀਂ ਸਾਨੂੰ, ਅਸੀਂ ਭਾਵੇਂ ਕਿਤੋਂ ਇਹਦੀ ਬੁੱਕ ਦੀ ਪੀਡੀਐਫ ਮਿਲ ਜਾਂਦੀ ਹੈ। B S E R ਦੀ ਸਾਈਟ ਹੈ ਨਾ ਜਿਹੜੀ, Board of Secondary Education Rajasthan the, R B S E ਜਿਹਨੂੰ ਤੁਸੀਂ ਕਹਿ ਦਿੰਦੇ, ਉਹਦੀ ਸਾਈਟ ਤੇ ਤੁਸੀਂ ਕਿਤਾਬਾਂ ਦੇਖ ਸਕਦੇ ਹੋ, ਉਹਦੇ ਵਿੱਚ ਤੁਹਾਨੂੰ ਇਹਦੀ ਪੀਡੀਐਫ ਮਿਲ ਜੂਗੀ। ਵੈਸੇ ਹੀ Telegram ਤੇ ਮਿਲ ਜੂਗੀ, ਕੋਈ ਦਿੱਕਤ ਨਹੀਂ, ਕਿਤੋਂ ਹੀ ਮਿਲ ਜੂਗੀ, ਬੁੱਕ ਦੀ ਪੀਡੀਐਫ ਮਿਲ ਜਾਂਦੀ। ਇਦੋਂ ਚੰਗਾ ਬੁੱਕ ਲੰਮੀ ਚੌੜੀ ਨਹੀਂ ਗੀ, ਮਸਾਂ ਹੀ ਸੌ ਤੋਂ ਉੱਤੇ ਕੁਛ ਕੁ ਪੇਜ ਹੈ, ਮੈਨੂੰ ਲੱਗਦਾ ਸੌ ਤੋਂ ਉੱਤੇ ਹੈ, ਥੋੜ੍ਹੇ ਜਿਹੇ ਪੇਜ ਹੀ ਹੈ। ਇਹਦਾ ਮਤਲਬ ਪੀਡੀਐਫ ਵੀ ਕਢਵਾਈ ਜਾ ਸਕਦੀ ਹੈ, ਉਹਦੀ ਹਾਰਡ ਕਾਪੀ ਕਢਵਾਈ ਜਾ ਸਕਦੀ ਹੈ ਇਸ ਬੁੱਕ ਦੀ। ਬਹੁਤ ਹੀ ਮਤਲਬ ਇਹ third grade ਪੰਜਾਬੀ ਵਾਸਤੇ ਬਹੁਤ ਹੀ ਕੰਮ ਦੀ ਬੁੱਕ ਹੈ ਪੰਜਾਬੀ ਵਿਰਸਾ। ਮੈਂ ਤੁਹਾਨੂੰ ਕਿਹਾ ਸੀ ਨਾ ਬਈ ਤੁਸੀਂ ਮੰਨ ਲਓ ਗਾਈਡ ਉਡੀਕ ਰਹੇ ਹੋ, ਤੁਸੀਂ ਕਮਲੇ ਹੋਈ ਜਾਂਦੇ ਹੋ ਮੈਨੂੰ ਮੈਸੇਜ ਕਰ ਕਰਕੇ, ਗੁਰੂ ਜੀ ਗਾਈਡ ਕਦੋਂ ਆਊ, ਗਾਈਡ ਕਦੋਂ ਆਊ। ਕੋਈ ਦਿੱਕਤ ਨਹੀਂ, ਓਨਾ ਚਿਰ ਨਾਈਨਥ ਵਾਲੀ ਬੁੱਕ ਪੜ੍ਹੋ। ਆਹ ਜਿਹੜੇ ਦੋ ਟੌਪਿਕ ਹੈ ਜਿਹੜੇ ਇਹ ਕਲੀਅਰ ਕਰੋ, ਲੋਕ ਸਾਹਿਤ ਦੇ ਰੂਪ ਦਿੱਤੇ ਹੋਏ ਆ, ਤੇ ਉਸ ਤੋਂ ਬਾਅਦ ਆ ਦੇਖੋ ਸੱਭਿਆਚਾਰ ਦੇ ਪਛਾਣ ਚਿੰਨ੍ਹ, ਮੇਲੇ ਤਿਉਹਾਰ, ਲੋਕ ਨਾਚ, ਲੋਕ ਖੇਡਾਂ, ਇਹ ਚੈਪਟਰਾਂ ਦੇ ਸਿੱਧੇ ਸਿੱਧੇ ਨਾਮ ਛਪੇ ਹੋਏ ਆ, ਸਿੱਧੇ ਆ ਸਾਰੇ ਦੇ ਸਾਰੇ। ਮਤਲਬ ਨਾਈਨਥ ਵਾਲੀ ਬੁੱਕ ਸਾਰੀ ਪੜ੍ਹਨੀ ਹੈ, A to Z ਤੱਕ ਸਾਰੇ ਦਿੱਤੇ ਨੇ। ਉਸ ਤੋਂ ਬਾਅਦ ਇੱਕ ਹੋਰ ਦੇਤੀ ਗੱਲ ਉਹਨੇ, ਕਹਿੰਦਾ ਰਾਜਸਥਾਨ ਸਕੂਲ ਸਿੱਖਿਆ ਬੋਰਡ ਦੀਆਂ ਜਿਹੜੀਆਂ ਛੇਵੀਂ ਤੋਂ ਦਸਵੀਂ ਤੱਕ ਨਿਰਧਾਰਿਤ ਮੌਜੂਦਾ ਪਾਠਕ੍ਰਮ ਵਿੱਚ ਸ਼ਾਮਲ ਪੁਸਤਕਾਂ ਉੱਪਰ ਆਧਾਰਿਤ ਜਾਣਕਾਰੀ ਭਰਪੂਰ ਪ੍ਰਸ਼ਨ। ਹੁਣ ਤੁਸੀਂ ਕਹੋਗੇ ਸਰ ਛੇਵੀਂ ਤੋਂ ਲੈ ਕੇ ਬੁੱਕ ਕੋਈ ਪੜ੍ਹਨ ਵਾਲੀ ਹੈ? ਛੇਵੀਂ ਤੇ ਸੱਤਵੀਂ ਦੋ ਕਿਤਾਬਾਂ ਪੜ੍ਹਨ ਵਾਲੀਆਂ ਨਹੀਂ ਹੈਗੀਆਂ। ਛੇਵੀਂ ਤੇ ਸੱਤਵੀਂ ਦੀਆਂ ਕਿਤਾਬਾਂ ਹੈ ਹੀ ਨਹੀਂ ਵਧੀਆ। ਅੱਠਵੀਂ ਵਾਲੀ ਜ਼ਰੂਰ ਪੜ੍ਹਿਓ, ਅੱਠਵੀਂ ਵਾਲੀ ਏਟਥ ਕਲਾਸ ਦੀ ਬੁੱਕ ਹੈ ਜਿਹੜੀ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬੁੱਕ ਲੱਗਦੀ ਹੈ, ਠੀਕ ਹੈ ਬਾਈ। ਏਟਥ ਕਲਾਸ ਦੀ ਬੁੱਕ ਹੈ ਜਿਹੜੀ, ਉਹ ਸਾਡੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬੁੱਕ ਹੈ, ਏਟਥ ਕਲਾਸ ਦੀ ਲੱਗਦੀ ਹੈ, ਠੀਕ ਹੈ। ਤੇ ਉਹ ਵੀ ਤੁਹਾਨੂੰ ਮਿਲ ਜੂਗੀ, ਉਹਦੀ ਪੀਡੀਐਫ ਵੀ ਕਿਤੋਂ ਨਾ ਕਿਤੋਂ ਮਿਲ ਜਾਂਦੀ ਹੈ, ਕੋਈ ਦਿੱਕਤ ਨਹੀਂ। ਕੋਸ਼ਿਸ਼ ਕਰੂੰਗਾ ਮੈਂ ਲੱਭ ਕੇ ਇਹਦੀ ਪੀਡੀਐਫ ਪਾ ਦੇਵਾਂ।
ਅੱਠਵੀਂ, ਨੌਵੀਂ, ਇੱਕ ਉਹਨੇ ਦਸਵੀਂ ਤੱਕ ਦੀ ਬੁੱਕ ਦਾ ਕਿਹਾ, ਤੇ ਦਸਵੀਂ ਦੀ ਬੁੱਕ ਹੈ ਜਿਹੜੀ ਉਹ ਹੈਗੀ ਆ ਸਾਹਿਤ ਸੁਗੰਧੀਆਂ, ਇਹ ਤੁਸੀਂ ਜ਼ਰੂਰ ਨਾਲ ਪੜ੍ਹਨੀ ਹੈ। ਬਸ ਉਹਨੇ ਇਹ ਲਿਖਤਾ ਵੀ ਤੁਸੀਂ ਆਹ ਸਾਹਿਤ ਸੁਗੰਧੀਆਂ ਬੁੱਕ ਦੇ ਵਿੱਚੋਂ ਵੀ ਸਾਰੀ ਨਿਗਾਹ ਮਾਰਨੀ। ਵੈਸੇ ਵੀ ਕੋਈ ਦਿੱਕਤ ਨਹੀਂ, ਇਹਦੇ ਸਾਰੇ ਚੈਪਟਰ ਤੁਸੀਂ ਮੇਰੇ ਇਸੇ ਚੈਨਲ ਦੀਆਂ ਪਿੱਛੇ ਵੀਡੀਓ ਫਰੋਲੋਗੇ ਨਾ, ਤੁਹਾਨੂੰ ਦਸਵੀਂ ਦੀਆਂ ਇਹਨਾਂ ਕਿਤਾ ਇਹਨਾਂ ਦੇ ਮਿਲ ਜਾਣਗੇ ਲਗਭਗ ਚੈਪਟਰ, ਇਹਦੇ ਵਿੱਚ ਕਵਿਤਾ, ਕਹਾਣੀਆਂ, ਨਿਬੰਧ ਜਿਹੜੇ ਦਿੱਤੇ ਹੋਏ ਆ ਉਹ ਮਿਲ ਜਾਣਗੇ, ਠੀਕ ਹੈ। ਹੁਣ ਗਿਆਰ੍ਹਵੀਂ ਬਾਰ੍ਹਵੀਂ ਦੀਆਂ ਕਿਤਾਬਾਂ ਚੋਂ ਕੀ ਪੜ੍ਹਨਾ, ਕੀ ਸਾਰੀਆਂ ਪੜ੍ਹਨੀਆਂ? ਨਾ, ਬਿਲਕੁਲ ਨਹੀਂ ਪੜ੍ਹਨੀਆਂ ਸਾਰੀਆਂ। ਮੈਂ ਦੱਸ ਦਿੰਦਾ ਕੀ ਕੀ ਪੜ੍ਹਨਾ ਗਿਆਰ੍ਹਵੀਂ ਬਾਰ੍ਹਵੀਂ ਚੋਂ, ਆਹ ਚੱਕੋ ਦੱਸ ਦਿੰਦਾ। ਇੱਕ ਤਾਂ ਛੰਦ, ਇੱਕ ਅਲੰਕਾਰ, ਇਹ ਤਾਂ ਮਿਲਣਗੇ ਤੁਹਾਨੂੰ ਗਿਆਰ੍ਹਵੀਂ ਦੀ ਬੁੱਕ ਦੇ ਵਿੱਚੋਂ, ਇਲੈਵਨਥ ਦੀ ਬੁੱਕ ਦੇ ਵਿੱਚੋਂ। ਮੇਰੀਆਂ ਵੀਡੀਓ ਵੀ ਪਈਆਂ ਯਾਰ, ਦੇਖ ਲਿਓ। ਆਹ ਰੀਟ ਵਾਲੇ ਚੋਂ ਵੀ ਵਾਧੂ ਪ੍ਰਸ਼ਨ ਕਰਾਏ ਸੀਗੇ। ਰਸ ਵਾਲੀ ਜਿਹੜੀ ਹੈਗੀ ਆ ਤੁਹਾਡੀ ਵੀਡੀਓ ਨੌ ਰਸ ਵਾਲੀ, ਉਹ ਵੈਸੇ ਟਵੈਲਥ ਦੀ ਕਲਾਸ 'ਚ ਹੈਗੇ ਆ ਰਸ, ਟਵੈਲਥ ਕਲਾਸ ਵਾਲੀ ਬੁੱਕ ਦੇ ਵਿੱਚ ਹੈਗੇ ਆ ਰਸ। ਸਾਹਿਤ ਦੇ ਰੂਪ ਹੈ ਜਿਹੜੇ, ਇਹ ਮਿਕਸ ਹੈ, ਮਤਲਬ ਕੁਛ ਇਹਦੇ ਵਿੱਚੋਂ ਕੁਛ ਤਾਂ ਮਿਲ ਜਾਣਗੇ ਗਿਆਰ੍ਹਵੀਂ ਦੀ ਬੁੱਕ ਚੋਂ ਤੇ ਕੁਛ ਮਿਲ ਜਾਣਗੇ ਟਵੈਲਥ ਵਾਲੀ, ਬਾਰ੍ਹਵੀਂ ਵਾਲੀ ਬੁੱਕ। ਆਹ ਚੱਕੋ, ਤੇ ਬਾਕੀ ਆਹ ਦੋ ਥੱਲੇ ਤੁਹਾਨੂੰ ਦੱਸ ਦਿੱਤਾ, ਨੌਵੀਂ ਵਾਲੀ ਬੁੱਕ ਦੇ ਵਿੱਚ ਹੈਗੇ ਹੀ ਹੈਗੇ। ਥਰਡ ਗ੍ਰੇਡ ਵਾਲਾ ਮੈਟਰ ਹੋ ਗਿਆ ਪੂਰਾ। ਆਹ ਦੇ ਅੱਗੇ ਹੁਣ ਥੱਲੇ ਆਪਾਂ ਆਹ ਦਸ ਪ੍ਰਸ਼ਨ ਅੱਡ ਆਉਂਦੇ ਹੁੰਦੇ ਆ, ਉੱਪਰ ਵਾਲਾ ਪੋਰਸ਼ਨ ਸੱਠ ਪ੍ਰਸ਼ਨ ਦਾ ਬਾਈ ਆਹ, ਤੇ ਦਸ ਪ੍ਰਸ਼ਨ ਹੈ ਜਿਹੜੇ ਉਹ ਇੱਥੋਂ ਬਣਦੇ ਆ। ਆਹ ਚੱਕੋ, ਐਵੇਂ ਇਹ ਹੈਗਾ ਉਹੀ ਜਿਹੜਾ ਤੁਸੀਂ ਰੀਟ ਦੇ ਵਿੱਚ ਪੈਡਾਗੋਜੀ ਜਿਹੜੀ ਕਰੀ ਸੀਗੀ, ਭਾਸ਼ਾ ਦਾ ਅਧਿਆਪਨ ਜਿਹੜਾ ਕਰਿਆ ਸੀ, ਉਹ ਹੀ ਹੈ ਸੇਮ। ਪੰਜਾਬੀ ਭਾਸ਼ਾ ਅਧਿਆਪਨ ਦੇ ਸਿਧਾਂਤ, ਸੂਤਰ, ਵਿਧੀਆਂ, ਭਾਸ਼ਾਈ ਕੌਸ਼ਲ, ਚਾਰੇ ਕੌਸ਼ਲਾਂ ਦਾ ਵਿਕਾਸ, ਸਿੱਖਣ ਸਿਖਾਉਣ ਸਮੱਗਰੀ, ਦੇਖਣ ਸੁਣਨ ਸਾਧਨਾਂ ਦੇ ਅਰਥ, ਵੇਰਵਾ ਤੇ ਵਰਤੋਂ ਦਾ ਸਿਧਾਂਤ, ਪੰਜਾਬੀ ਦੀ ਪਾਠ ਪੁਸਤਕ, ਪੰਜਾਬੀ ਅਧਿਆਪਕ ਪਾਠ ਯੋਜਨਾ, ਭਾਸ਼ਾ ਪੁਸਤਕਾਲਾ, ਭਾਸ਼ਾ ਪ੍ਰਯੋਗਸ਼ਾਲਾ, ਭਾਸ਼ਾ ਸਿੱਖਿਆ ਦੇ ਵਿੱਚ ਮੁਲਾਂਕਣ, ਸੀ ਸੀ ਈ ਨਿਰੰਤਰ ਵਿਆਪਕ ਮੁਲਾਂਕਣ, ਭਾਸ਼ਾ ਸਿੱਖਿਆ ਦੀਆਂ ਵਰਤਮਾਨ ਸਮੱਸਿਆਵਾਂ ਤੇ ਸੁਧਾਰ। ਕੋਈ ਪੈਡਾਗੋਜੀ ਵਾਲੇ ਸਾਰੇ ਟਾਪਿਕ ਜਿਹੜੇ ਕਰਵਾ ਚੁੱਕੇ ਹਾਂ। ਵੈਸੇ ਤਾਂ ਮੇਰੀ ਪਿਛਲੀ ਹੈ ਜਿਹੜੀ ਥਰਡ ਗ੍ਰੇਡ ਮੇਨਸ ਦੀ ਬੁੱਕ ਆ, ਉਹ ਬਹੁਤ ਵਧੀਆ ਬੁੱਕ ਸੀ। ਉਹਦੇ ਵਿੱਚ ਤੁਹਾਨੂੰ ਨਾਈਨਥ ਟੈਂਥ ਦਾ ਵੀ ਮਤਲਬ ਉਹ ਮਿਲ ਜੂਗਾ ਨਿਚੋੜ, ਨਾਈਨਥ ਟੈਂਥ ਦਾ ਵੀ, ਅੱਠਵੀਂ ਕਲਾਸ ਦਾ ਵੀ ਵਿੱਚ ਉਹਦੇ ਨਿਚੋੜ ਹੈਗਾ, ਇਹ ਵੀ ਮਿਲ ਜੂਗਾ ਤੁਹਾਨੂੰ। ਤੇ ਉਹ ਬੁੱਕ ਹੈ ਜਿਹੜੀ, ਉਹਦਾ ਮੈਂ ਆਨਲਾਈਨ ਲਿੰਕ ਪਾਇਆ ਸੀ ਵੈਸੇ ਤਾਂ, ਪਰ ਮੈਨੂੰ ਨਹੀਂ ਪਤਾ ਵੀ ਤੁਹਾਡੇ ਦਿਮਾਗ ਕਿਉਂ ਇੰਨੇ ਮਤਲਬ ਘੱਟ ਕੰਮ ਕਰਦੇ ਆ, ਜਾਂ ਤੁਸੀਂ ਕਰਨਾ ਨਹੀਂ ਚਾਹੁੰਦੇ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਕਿਸੇ ਤੇ ਛੱਡ ਦਿੰਦੇ ਹੋ, ਐਵੇਂ ਨਾ ਕਰਿਆ ਕਰੋ। ਆਹ ਜਿਹੜੀ ਵੀਡੀਓ ਹੈ, ਇਹਦੇ ਵਿੱਚ ਜਿੱਥੇ ਤੁਸੀਂ ਕਰਦੇ ਹੋ ਨਾ ਕਮੈਂਟ, ਉਹਦੇ ਉੱਪਰ ਪਹਿਲਾਂ ਪਹਿਲਾਂ ਪਿੰਨ ਕੀਤਾ ਵਾ ਕਮੈਂਟ ਹੋਊਗਾ, ਉਹਦੇ ਤੇ ਤੁਸੀਂ ਆਨਲਾਈਨ ਬੁੱਕ ਹੈ ਜਿਹੜੀ ਪਰਚੇਜ ਕਰ ਸਕਦੇ ਹੋ। ਪਿਛਲੀ ਹੈ ਰੀਟ ਥਰਡ ਗ੍ਰੇਡ ਦੀ, ਪਰ ਉਹਨੂੰ ਕੋਈ ਉੱਲੀ ਨਹੀਂ ਲੱਗੀ, ਕੁਛ ਹੀ ਨਹੀਂ ਲੱਗਿਆ ਵਾ, ਵਧੀਆ। ਮਤਲਬ ਐਵੇਂ ਨਹੀਂ ਵੀ ਪੁਰਾਣੀ ਆ ਤਾਂ ਪੁਰਾਣੀ ਦਾ ਮਤਲਬ ਇਹ ਨਹੀਂ ਵੀ ਪਾਟ ਗਈ ਆ ਉਹ ਬੁੱਕ ਹੈ ਜਿਹੜੀ ਉਹ ਪੁਰਾਣੀ ਹੋ ਗਈ ਹੈ, ਗਾਂਹ ਸਿਲੇਬਸ ਬਦਲ ਗਿਆ, ਗਾਂਹ ਚੀਜ਼ਾਂ ਬਦਲ ਗਈਆਂ, ਭਾਸ਼ਾ ਬਦਲ ਗਈ ਹੈ, ਕੁਛ ਨਹੀਂ ਹੋਇਆ ਇਸ ਤਰ੍ਹਾਂ ਦਾ। ਉਹ ਬੁੱਕ ਹੈ ਜਿਹੜੀ ਸਗੋਂ ਬਹੁਤ ਵਧੀਆ। ਹੋ ਸਕਦਾ ਅਗਲੀ ਬੁੱਕ 'ਤੇ ਮੈਂ ਇੰਨਾ ਵਰਕ ਨਾ ਕਰ ਸਕਾਂ ਜਿੰਨਾ ਮੈਂ ਉਸ ਬੁੱਕ 'ਤੇ ਕੀਤਾ ਵਾ। ਇਸ ਕਰਕੇ ਤੁਸੀਂ ਉਹ ਜ਼ਰੂਰ ਦੇਖ ਲਿਓ ਇੱਕ ਵਾਰੀ। ਉਹ ਬੁੱਕ ਹੈ ਜਿਹੜੀ ਆਨਲਾਈਨ ਹੀ ਪਰਚੇਜ ਹੋਊਗੀ, ਕਿਸੇ ਵੀ ਬੁੱਕ ਸ਼ਾਪ ਤੋਂ ਨਹੀਂ ਮਿਲੂਗੀ ਤੁਹਾਨੂੰ। ਤੇ ਮੈਂ ਆਨਲਾਈਨ ਵਾਲਾ ਹੀ ਲਿੰਕ ਪਾਊਂਗਾ, ਉਹਦੇ ਵਿੱਚ ਤੁਸੀਂ ਕਲਿੱਕ ਕਰਕੇ ਤੁਸੀਂ ਉਹਨੂੰ ਪਰਚੇਜ ਕਰ ਸਕਦੇ ਹੋ, ਜਿਹੜੀ ਥਰਡ ਗ੍ਰੇਡ ਮੇਨਸ ਦੀ ਹੈ। ਲਓ, ਆਹ ਗੱਲ ਹੋ ਗਈ ਆਪਣੀ ਥਰਡ ਗ੍ਰੇਡ ਦੀ ਕਲੀਅਰ। ਹੁਣ ਤੁਸੀਂ ਕੋਰਸ ਕੋਰਸ ਕਰੋਗੇ ਸਰ, ਕੋਰਸ ਇਹਦਾ, ਹਾਂ।
ਮੇਨ ਗੱਲ ਮੈਂ ਪਿਛਲੀ ਵੀਡੀਓ 'ਚ ਵੀ ਕਹੀ ਸੀ, ਹੁਣ ਵੀ ਕਹਿਣਾ, ਜੇ ਤੁਸੀਂ third grade ਦੀ ਤਿਆਰੀ ਕਰ ਰਹੇ ਹੋ ਨਾ, ਤਾਂ ਤੁਹਾਡੇ ਵਾਸਤੇ ਜੀਕੇ ਹੈ ਨਾ ਜਿਹੜਾ ਪੁੱਤਰੋ, ਜੀਕੇ ਜੀਕੇ ਦਾ ਬਹੁਤ ਵੱਡਾ ਮਹੱਤਵ ਹੈ, ਬਹੁਤ ਵੱਡਾ ਮਹੱਤਵ ਹੈ। ਪਿਛਲੀ ਵਾਰ ਨਾ ਬਹੁਤ ਵਿਦਿਆਰਥੀਆਂ ਨੇ ਮਾਰ ਖਾਧੀ, ਮੈਨੂੰ ਬੜਾ ਦੁੱਖ ਹੋਇਆ, ਕਿਉਂਕਿ ਕਈ ਵਿਦਿਆਰਥੀ ਪੰਜਾਬੀ ਦੇ ਡਿਜ਼ਰਵ ਕਰਦੇ ਸੀਗੇ ਟੀਚਰ ਲੱਗਣਾ, third grade ਦੇ ਮਾਸਟਰ ਬਣਨਾ ਡਿਜ਼ਰਵ ਕਰਦੇ ਸੀ, ਪਰ ਉਹ ਕਾਰਨ ਕਿਉਂ ਨਹੀਂ ਲੱਗ ਸਕੇ? ਜੀਕੇ ਤੋਂ ਮਾਰ ਖਾਂਦਾ। ਪੰਜਾਬੀ ਦਾ ਵਿਦਿਆਰਥੀ ਵੈਸੇ ਜੀਕੇ ਤੋਂ ਮਾਰ ਖਾਂਦਾ, ਉੱਤੋਂ ਉਹਨੂੰ ਭਰਮਾਉਣ ਵਾਲੇ ਬਹੁਤ ਹੁੰਦੇ ਆ, ਤੂੰ ਆਹ ਵੀ ਪੜ੍ਹ ਲਾ, ਤੂੰ ਉਹ ਵੀ ਪੜ੍ਹ ਲਾ, ਫਲਾਣੇ ਦੀ ਬੁੱਕ ਲਿਆ, ਫਲਾਣਾ ਸਿਮਰਨਜੀਤ ਗੁਰਜੀਆਂ ਦੀ ਬੁੱਕ ਆ ਗਈ, ਉਹ ਵੀ ਚੱਕ ਲਿਆ। ਮੈਂ ਆਪਦਾ ਵੀ ਨਾਮ ਲਊਂਗਾ ਵਿੱਚ, ਆਪਾਂ ਕਿਹੜਾ ਕਿਸੇ ਦੀ ਭੰਡੀ ਕਰਨ ਥੋੜ੍ਹਾ ਆਏ ਹਾਂ, ਪਰ ਜੋ ਸੱਚਾਈ ਹੈ ਉਹ ਹੈ। ਤੁਸੀਂ ਬਹੁਤ ਸਾਰਾ ਮੈਟਰ ਪੰਜਾਬੀ ਦਾ ਪੜ੍ਹਦੇ ਹੋ ਯਾਰ, ਤੁਹਾਡਾ ਜੀਕੇ ਹੀ ਨਹੀਂ ਵਧੀਆ ਹੋਇਆ। ਗਾਂਹ ਵਾਲੇ ਵਿਦਿਆਰਥੀ ਜਿਹੜੇ ਨਵੇਂ ਮੇਰੀ ਗੱਲ ਸੁਣ ਰਹੇ ਆ, ਤੁਸੀਂ ਧਿਆਨ ਰੱਖਣਾ, ਜੀਕੇ ਕਲੀਅਰ ਕਰਨਾ। ਜੀਕੇ ਪੜ੍ਹਦੇ ਕਿਹਦੇ ਕੋਲੋਂ ਆ ਤੁਸੀਂ? ਤੁਸੀਂ ਕਹੋਗੇ ਗੁਰੂ ਜੀ ਤੁਸੀਂ ਤਾਂ ਉਹੀ ਗੱਲ ਕਰੀ ਜਾਂਦੇ ਆ, ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ ਦੇ, ਫੇਰ ਕੀ ਹੈ ਤਾਂ ਤੁਸੀਂ ਕਹਿ ਲਓ, ਕੋਈ ਦਿੱਕਤ ਨਹੀਂ। ਮੈਂ ਕਹਿੰਦਾ ਵੀ ਜੀਕੇ ਤੁਸੀਂ Santveer Sir channel ਤੋਂ ਹੀ ਕਰਨਾ ਹੈ ਪੁੱਤ ਮੇਰਿਓ, Santveer Sir channel ਤੋਂ ਹੀ ਕਰਨਾ ਹੈ। ਹੁਣ ਤਾਂ ਸਾਰੀਆਂ ਵੀਡੀਓ ਮਿਲਦੀਆਂ ਤੁਹਾਨੂੰ। ਸਾਇੰਸ ਦੀ ਵੀਡੀਓ ਕਿਵੇਂ ਲੱਗਦੀ ਹੈ ਤੁਹਾਨੂੰ, ਹੈ ਕਿ ਨਹੀਂ? ਗੁਰੂ ਜੀ ਕੱਢਦੇ ਕਿ ਨਹੀਂ ਵੱਟ ਸਾਇੰਸ ਵਾਲੇ? ਦੇਖਿਆ ਮੈਥਸ ਦੀ ਵੀਡੀਓ ਕਿਵੇਂ ਆਉਂਦੀ ਹੈ ਰਣਜੀਤ ਸਰ ਦੀ, ਮੈਥ ਕਿਵੇਂ ਭੱਜ ਭੱਜ ਕੇ ਆਉਂਦਾ ਕਿ ਨਹੀਂ ਦੇਖਿਆ ਹੁਣ? ਤੇ ਉਵੇਂ ਹੀ ਤੁਹਾਨੂੰ ਉਹ ਦੂਜੀ ਵੀ ਮਤਲਬ ਇੰਗਲਿਸ਼ ਵਾਲੀ ਵੀ ਸਾਡੇ ਕੋਸ਼ਿਸ਼ ਕਰਦੇ ਹਾਂ ਵੀ ਇੱਕ ਵਧੀਆ ਮਤਲਬ ਅਵੇਲੇਬਲ ਕਰਵਾ ਸਕੀਏ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵਿਕਾਸ ਸਰ ਆਉਂਦੇ ਪੋਲੀਟੀਕਲ ਸਾਇੰਸ ਹੈ ਨਾ, ਆ ਪ੍ਰਸ਼ਨ ਜੇ ਕਰਵਾਏ ਸੀ ਨਾ ਲਾਸਟ ਵਾਲੀ ਵੀਡੀਓ, ਤੇ ਤੁਸੀਂ ਇਹ ਚੀਜ਼ਾਂ ਤੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਤੁਹਾਡੇ ਵਾਸਤੇ ਹੀ ਚਲਾਇਆ ਇਹ ਸਾਰਾ ਕੁਛ। ਸਾਰੇ ਵੈਲ ਕੁਆਲੀਫਾਈਡ ਹੈ ਸਾਡੇ ਕੋਲ ਸਟਾਫ ਹੈ ਜਿਹੜਾ, ਅਸੀਂ ਐਵੇਂ ਨਹੀਂ ਮਤਲਬ ਰੱਖਿਆ। ਹਾਂ, ਤੇ ਇਹ ਤੁਸੀਂ ਸਾਇੰਸ ਵਾਲੀ ਵੀਡੀਓ ਤੁਸੀਂ ਦੇਖਿਆ ਕਰੋ, ਬੜਾ ਇੰਟਰਸਟਿੰਗ ਕੰਮ ਹੈ। ਤੁਸੀਂ ਤਾਂ ਸਾਇੰਸ ਤੋਂ ਭੱਜਦੇ ਹੋਵੋਗੇ, ਮੈਥਸ ਮੈਨੂੰ ਲੱਗਦਾ ਤੁਹਾਡੇ ਜੀਕੇ 'ਚ ਲੱਗਦਾ ਹੋਊਗਾ ਇਹ। ਤੁਸੀਂ third grade ਵਾਲੇ ਜ਼ਰੂਰ ਦੇਖ ਲਿਓ ਵੀ ਜਿਹੜਾ ਤੁਹਾਡੇ ਕੋਲੇ ਪੋਰਸ਼ਨ ਲੱਗਦਾ, ਮਤਲਬ ਜਿਹੜਾ ਤੁਹਾਡਾ ਟੌਪਿਕ ਹੈਗਾ, ਉਹ ਤਾਂ ਤੁਸੀਂ ਚੈਨਲ ਤੋਂ ਜ਼ਰੂਰ ਦੇਖਿਆ ਕਰੋ ਨਾ, ਇੰਨਾ ਸ਼ਾਨਦਾਰ ਕਰਵਾਇਆ ਹੁੰਦਾ ਪੁੱਛੋ ਹੀ ਨਾ। ਤੁਸੀਂ ਕਈ ਵਾਰੀ ਊਂ ਹੀ ਚੱਕਰਾਂ 'ਚ ਵੀ ਫਲਾਣੀ ਦੂਰ ਤੋਂ, ਕਿਉਂਕਿ ਦੂਰੀ ਆਪਾਂ ਨੂੰ ਬੜੀ ਲੱਗਦੀ ਹੈ ਨਾ, ਘਰ ਦਾ ਜੋਗੀ ਜੋਗਣਾ ਆਨ ਗਾਂਵ ਦਾ ਸਿੱਧ, ਵੀ ਦੂਜੇ ਪਿੰਡ ਦਾ ਜੋਗੀ ਹੈ ਜਿਹੜਾ ਉਹ ਸਾਨੂੰ ਚੰਗਾ ਲੱਗਦਾ, ਉਵੇਂ ਕਰਕੇ ਹੋ ਜਾਂਦੀ ਹੈ ਕਈ ਵਾਰੀ ਗੱਲ, ਹੈ ਨਾ। ਤੇ ਅਗਲਾ ਭਾਵੇਂ ਸਿਰ ਦੇ ਵਿੱਚ ਸਵਾਹ ਪਾ ਜੇ ਭਾਵੇਂ, ਫਿਰ ਵੀ ਆਪਾਂ ਉੱਧਰ ਨੂੰ ਭੱਜਣਾ ਹੁੰਦਾ। ਇਸ ਕਰਕੇ ਥੋੜ੍ਹਾ ਜਿਹਾ ਮੇਰੇ ਕਹਿਣ 'ਤੇ ਇੱਕ ਵਾਰੀ ਜ਼ਰੂਰ ਤੁਸੀਂ ਜੀਕੇ ਦੀਆਂ ਕਲਾਸਾਂ ਦੇਖਣੀਆਂ, ਠੀਕ ਹੈ ਬਾਈ। ਸੋ ਗੱਲਾਂ ਆਪਣੀਆਂ ਬਹੁਤ ਸਾਰੀਆਂ ਅੱਜ ਕਲੀਅਰ ਹੋਈਆਂ। ਤੁਹਾਡੇ ਵੀ ਮਨ 'ਚ ਕਈ ਸਵਾਲ ਹੈ, ਥੋੜ੍ਹਾ ਜਿਹਾ ਬਿਜੀ ਸ਼ਡਿਊਲ ਚੱਲ ਰਿਹਾ ਯਾਰ, ਕੀ ਕਰੀਏ, ਕਰੇ ਤੋ ਕਰੇ ਕਿਆ, ਜਾਏ ਤੋ ਜਾਏ ਕਹਾਂ, ਆਹ ਹਾਲ ਹੋਏ ਖੜ੍ਹੇ ਆ। ਤੇ ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਵੀ ਰੱਖਿਆ ਕਰੋ ਸਬਰ ਇਸ ਚੀਜ਼ ਦਾ, ਕਿਉਂਕਿ ਨੌਕਰੀ ਸਬਰ ਰੱਖਣਾ ਸਿਖਾਉਂਦੀ ਹੈ ਬਾਈ। ਨੌਕਰੀ ਹੈ ਜਿਹੜੀ, ਇਹ ਕਾਹਲ ਦਾ ਕੋਈ ਕੰਮ ਨਹੀਂ। ਮੈਂ ਕਹਿੰਦਾ ਹੁੰਦਾ ਸੀ ਨਾ ਵੀ ਕਾਹਲਾ ਬੰਦਾ ਦੋ ਵਾਰੀ ਜਾਂਦਾ ਹੁੰਦਾ, ਵੀ ਕਾਹਲ ਦਾ ਕੋਈ ਕੰਮ ਨਹੀਂ ਇੱਥੇ। ਨੌਕਰੀ ਹੈ ਜਿਹੜੀ ਸਬਰ ਰੱਖਣਾ, ਫਾਰਮ ਭਰਨ ਤੋਂ ਲੈ ਕੇ ਜੁਆਇਨਿੰਗ ਤੱਕ ਬੰਦੇ ਨੂੰ ਸਬਰ ਰੱਖਣਾ ਸਿਖਾਉਂਦੀ ਹੈ। ਸਬਰ, ਸਬਰ ਨਹੀਂ ਤਾਂ ਕੁਛ ਵੀ ਨਹੀਂ। ਕਈਆਂ ਦੇ ਸਿਲੈਕਸ਼ਨ ਹੋਏ ਬਾਅਦ ਵੀ ਦੋ ਦੋ ਸਾਲ ਕਈਆਂ ਨੂੰ ਜੁਆਇਨਿੰਗ ਨਹੀਂ ਮਿਲਦੀ। ਤੁਸੀਂ ਕਿਹਾ ਬਾਤ ਹੈ ਕਿਸੇ ਬਾਵਲਾ ਹੋ ਕਿੱਥੇ, ਤੁਸੀਂ ਬਾਤਾਂ ਕਰੋ, ਦੇਖ ਲਓ ਤੁਸੀਂ ਹਾਲ। ਇਸ ਕਰਕੇ ਸਬਰ, ਵਿੱਦਿਆ ਜਦੋਂ ਪੜ੍ਹਦੇ ਹੋ ਨਾ ਤੁਸੀਂ, ਪੜ੍ਹਾਈ ਸਬਰ ਰੱਖਣਾ ਸਿਖਾਉਂਦੀ ਹੈ। ਦੋ ਚਾਰ ਗੱਲਾਂ ਮੈਂ ਕਹਿ ਕੇ ਫਿਰ ਕਲਾਸ ਖਤਮ ਕਰਦਾ। ਕੀ ਕਹਿਣਾ ਚਾਹੁੰਦਾ ਮੈਂ? ਜਿਹੜੀ ਕਿਤਾਬਾਂ ਨਾ ਕਿਤਾਬਾਂ, ਉਹ ਬੰਦੇ ਦੇ ਅੰਦਰ ਸਹਿਜ ਭਰਦੀਆਂ, ਸਬਰ ਭਰਦੀਆਂ, ਸੰਤੋਖ ਭਰਦੀਆਂ ਬੰਦੇ ਦੇ ਅੰਦਰ। ਤੁਸੀਂ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝੋ, ਕਿਉਂਕਿ ਜਿਹੜਾ ਕੰਪੀਟੀਸ਼ਨ ਵਾਲਾ ਹੈ ਨਾ ਜਿਹੜਾ, ਉਹਨੂੰ ਪੈਰ ਪੈਰ ਤੇ ਸਬਰ ਰੱਖਣਾ ਬੜਾ ਜ਼ਰੂਰੀ ਹੈ। ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਧਿਆਨ ਰੱਖਿਆ ਕਰੋ, ਆਪਣੇ ਮਾਈਂਡ ਨੂੰ ਸਟਰੋਂਗ ਮਾਈਂਡ ਸੈੱਟ ਰੱਖੋ ਅਗਰ ਤੁਸੀਂ ਸਿਲੈਕਸ਼ਨ ਲੈਣਾ ਤਾਂ। ਵੀਕ ਮਾਈਂਡ ਸੈੱਟ ਵਾਲੇ ਦਾ ਸਿਲੈਕਸ਼ਨ ਨਹੀਂ ਹੁੰਦਾ ਵੀ, ਚਾਹੇ ਤੁਸੀਂ ਕਿੰਨੀ ਤਿਆਰੀ ਕਰ ਰੱਖੀ ਹੈ। ਅਠਾਰਾਂ ਅਠਾਰਾਂ ਘੰਟੇ ਵਾਲੇ ਨੂੰ ਮੈਂ, ਅਠਾਰਾਂ ਅਠਾਰਾਂ ਘੰਟੇ ਪੜ੍ਹਨ ਵਾਲੇ ਮੈਂ ਰੁੜਦੇ ਵੇਖੇ ਆ, ਤੇ ਅੱਠ ਅੱਠ ਘੰਟੇ ਅੱਠ ਅੱਠ ਘੰਟੇ ਤਿਆਰੀ ਕਰਨ ਵਾਲੇ ਮੈਂ ਲੈਕਚਰਰ ਲੱਗਦੇ ਦੇਖੇ ਆ, ਉਹ ਵੀ ਰੈਂਕ ਲੈ ਕੇ। ਠੀਕ ਹੈ ਕਿ ਨਹੀਂ? ਸੋ ਠੀਕ ਹੈ ਵਿਦਿਆਰਥੀਓ, ਮਿਲਦੇ ਆ ਜਲਦੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।